ਹਾਂਜੀ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਸਾਰੇ? ਕੌਰ ਬੀ ਬੜੀ ਪਿਆਰੀ ਬੱਚੀ ਹੈ। ਇੱਕ ਦੋ ਵਾਰੀ ਮਿਲਣ ਦਾ ਵੀ ਸਬੱਬ ਹੋਇਆ ਮੈਂ ਔਰ ਇਹਨਾਂ ਨੂੰ ਸਟੇਜ ਤੇ ਸੁਣਿਆ ਵੀ, ਅਸੀਂ ਇਕੱਠੇ ਵੀ ਪਰਫਾਰਮ ਕੀਤਾ ਸੀ ਇੱਥੇ ਕੈਨੇਡਾ ਦੇ ਵਿੱਚ ਸੇਮ ਸਟੇਜ ਤੇ। ਔਰ ਬਹੁਤ ਆਮ ਜਿਹੇ ਘਰ ਦੇ ਵਿੱਚੋਂ ਨਿਕਲ ਕੇ ਕੁੜੀ ਨੇ ਬੜਾ ਵੱਡਾ ਨਾਮ ਬਣਾਇਆ। ਖੁਸ਼ੀ ਦੀ ਗੱਲ ਇਹ ਹੈ ਕਿ ਇਹ ਕੁੜੀ ਨੇ ਕਿਸੇ ਕੰਟਰੋਵਰਸੀ ਵਿੱਚ ਆ ਕੇ ਜਾਂ ਕੰਟਰੋਵਰਸੀ ਦਾ ਸਹਾਰਾ ਲੈ ਕੇ ਨਾਮ ਨਹੀਂ ਬਣਾਇਆ। ਨਾ ਕਦੇ ਕਿਸੇ ਗਾਣੇ ਤੇ ਕੰਟਰੋਵਰਸੀ ਹੋਈ ਆ, ਨਾ ਕਦੇ ਕਿਸੇ ਵੀਡੀਓ ਤੇ ਕੰਟਰੋਵਰਸੀ ਹੋਈ ਆ ਤੇ ਨਾ ਹੀ ਕਦੇ ਕਿਸੇ ਕਲਾਕਾਰਾਂ ਵਾਂਗੂ ਝੂਠੇ ਮੂਠੇ ਜਾਂ ਬਹੁਤ ਘਟੀਆ ਜਿਹੇ ਸਟੇਟਮੈਂਟ ਸਟੇਜਾਂ ਤੇ ਬੋਲ ਕੇ ਕਦੇ ਕੰਟਰੋਵਰਸੀ ਇਸ ਕੁੜੀ ਨੇ ਕੀਤੀ ਹੋਵੇ ਔਰ ਨਾ ਹੀ ਕਦੇ ਕਿਸੇ ਕਲਾਕਾਰਾਂ ਨਾਲ ਤਲਖੀਆਂ ਦੀ ਕੰਟਰੋਵਰਸੀ ਇਸ ਕੁੜੀ ਦੀ ਹੋਈ ਆ, ਜਿਹੜਾ ਅੱਜ ਕੱਲ੍ਹ ਹਰ ਕਲਾਕਾਰ ਕਰ ਰਿਹਾ। ਸਾਈਡ ਤੇ ਤੁਸੀਂ ਜਿਹੜੇ ਦੇਖ ਰਹੇ ਹੋ, ਐਕਚੁਅਲੀ ਵੀਡੀਓ ਦਾ ਸਕਰੀਨਸ਼ਾਟ ਆ। ਮੈਂ ਬੜਾ ਦੁੱਖ ਹੋਇਆ ਇਸ ਵੀਡੀਓ ਨੂੰ ਦੇਖ ਕੇ। ਮੈਨੂੰ ਘੱਟੋ ਘੱਟ 150 ਲੋਕਾਂ ਨੇ 11 ਸੈਕਿੰਡ ਦਾ ਕਲਿੱਪ ਭੇਜਿਆ ਔਰ ਇਸ ਵੀਡੀਓ ਦੇ ਵਿੱਚ ਕਿਸੇ ਨੇ ਦਰਸਾਉਣਾ ਚਾਹਿਆ ਕਿ ਇਹ ਕੁੜੀ ਹੋਟਲ ਦੇ ਵਿੱਚ ਇਹ ਕਰਦੀ, ਉਹ ਕਰਦੀ, ਬਕਵਾਸ ਜਿਹੀ ਕੀਤੀ ਹੋਈ ਹੈ ਕਿ ਇਦਾਂ ਫੜੀ ਗਈ ਕੁੜੀ। ਇਸ ਵੀਡੀਓ ਦੀ ਰਿਐਲਿਟੀ ਇੱਕ ਮੈਂ ਹੀ ਦੇ ਸਕਦਾ, ਕਿਉਂਕਿ ਇਹ ਸਾਡੇ ਕਿਸੇ ਫੰਕਸ਼ਨ ਤੇ ਆਈ ਸੀ ਕੁੜੀ ਔਰ ਮੈਂ ਬਕਾਇਦਾ ਉੱਥੇ ਮੌਜੂਦ ਸੀਗਾ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਇਸ ਵੀਡੀਓ ਦੀ ਰਿਐਲਿਟੀ ਤੁਹਾਡੇ ਸਾਹਮਣੇ ਜ਼ਰੂਰ ਲਿਆਂਦੀ ਜਾਵੇ, ਕਿੱਥੋਂ ਦੀ ਵੀਡੀਓ, ਕਦੋਂ ਦੀ ਵੀਡੀਓ ਤੇ ਕਿਸ ਪ੍ਰੋਗਰਾਮ ਤੇ ਇਹ ਕੁੜੀ ਪਹੁੰਚੀ ਸੀ। ਇਸ ਤੋਂ ਪਹਿਲਾਂ ਕਿ ਮੈਂ ਇਸ ਵੀਡੀਓ ਦੀ ਰਿਐਲਿਟੀ ਦੱਸਾਂ, ਮੈਂ ਚਾਹੁੰਦਾ ਕਿ ਤੁਸੀਂ ਇਹ ਕਲਿੱਪ ਦੇਖ ਜ਼ਰੂਰ ਲਓ ਇੱਕ ਵਾਰੀ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ।
ਖਬਰ ਸਾਹਮਣੇ ਆਈ ਹੈ ਕਿ ਹੋਟਲ ਦੇ ਵਿੱਚ ਪੰਜਾਬ ਪੁਲਿਸ ਨੇ ਲਾਈਵ ਛਾਪਾ ਮਾਰਿਆ ਔਰ ਛਾਪੇ ਦਰਮਿਆਨ
ਕੌਰ ਬੀ ਜੀ ਵੀ ਪੰਜਾਬੀ ਗਾਇਕਾ ਅੱਜ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਸੋ
ਖਬਰ ਸਾਹਮਣੇ ਆਈ ਹੈ।
ਇੱਕ ਵਾਰੀ ਫੇਰ ਤੁਹਾਨੂੰ ਦੁਬਾਰਾ ਸੁਣਨਾ, ਆਵਾਜ਼ਾਂ ਦੋ ਆ। ਪਹਿਲੇ ਸਟਾਰਟਿੰਗ ਵਿੱਚ ਕਿਸੇ ਹਰਾਮਜ਼ਾਦੇ ਕੁੱਤੇ ਨੇ ਬਕਵਾਸ ਕੀਤੀ ਹੈ ਇਸ ਕੁੜੀ ਬਾਰੇ, ਪਰ ਉਸ ਤੋਂ ਬਾਅਦ ਛੋਟੀ ਜਿਹੀ ਬਾਈਟ ਆ, ਛੋਟੀ ਜਿਹੀ ਆਵਾਜ਼ ਆ, ਥੋੜ੍ਹੀ ਜਿਹੀ ਬਿਲਕੁਲ, ਜਿਹੜੀ ਐਕਚੁਅਲੀ ਆਵਾਜ਼ ਆ ਉਸ ਦਿਨ ਦੀ। ਫਿਰ ਮੈਂ ਦੱਸਦਾ ਕਿਸ ਦਿਨ ਦੀ ਇਹ ਵੀਡੀਓ ਆ।
ਖਬਰ ਸਾਹਮਣੇ ਆਈ ਹੈ ਕਿ ਹੋਟਲ ਦੇ ਵਿੱਚ
ਆਹ ਆ ਕੋਈ ਹਰਾਮਜ਼ਾਦਾ ਕੁੱਤਾ, ਕਿਸੇ ਗੰਦੀ ਨਸਲ ਦਾ ਬੰਦਾ, ਜਿਸ ਬੰਦੇ ਨੇ ਆਪਣੀ ਆਵਾਜ਼ ਪਿੱਛੇ ਪਾ ਕੇ ਇਸ ਚੰਗੀ ਭਲੀ ਕੁੜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਪੰਜਾਬ ਪੁਲਿਸ ਨੇ ਲਾਈਵ ਛਾਪਾ ਮਾਰਿਆ ਔਰ
ਪੰਜਾਬ ਪੁਲਿਸ ਨੇ ਫੜਿਆ ਤੇਰੀ ਮਾਂ ਨੂੰ ਹਰਾਮਜ਼ਾਦਿਆ, ਤੇਰੀ ਭੈਣ ਨੂੰ, ਤੇਰੀ ਧੀ ਨੂੰ, ਜਿਹਦੇ ਬਾਰੇ ਤੂੰ ਬਕਵਾਸ ਕਰ ਰਿਹਾ। ਇਸ ਕੁੜੀ ਨੂੰ ਕਦੇ ਸੁਣਿਆ ਕਿ ਇਹੋ ਜਿਹੀ ਕੋਈ ਕੰਟਰੋਵਰਸੀ ਜਾਂ ਕਿਸੇ ਵੀ ਤਰ੍ਹਾਂ ਦੀ ਕੰਟਰੋਵਰਸੀ ਹੋਈ ਹੋਵੇ? ਜਿਨ੍ਹਾਂ ਬਾਰੇ ਬੋਲਣਾ, ਉਹਨਾਂ ਬਾਰੇ ਤੁਸੀਂ ਬਕਵਾਸ ਕਰਦੇ ਨਹੀਂ ਤੇ ਇਹੋ ਜਿਹੀਆਂ ਵੀਡੀਓ ਚੱਕ ਚੱਕ ਕੇ ਬਕਵਾਸ ਕਰਦੇ ਰਹਿੰਦੇ। ਹੁਣ ਅਗਲੀ ਗੱਲ ਸੁਣ, ਜਿਹੜੀ ਰੀਅਲ ਵੀਡੀਓ ਦੀ ਹੈਗੀ ਗੱਲ।
ਛਾਪੇ ਦਰਮਿਆਨ
ਕੌਰ ਬੀ ਜੀ ਵੀ ਪੰਜਾਬੀ ਗਾਇਕਾ
ਆ ਜਿਹੜੀ
ਅੱਜ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਸੋ
ਖਬਰ ਸਾਹਮਣੇ ਆਈ ਹੈ, ਖਬਰ ਸਾਹਮਣੇ ਆਈ ਹੈ।
ਜਿਹੜੀ ਸੀਗੀ ਵੀ ਆਵਾਜ਼ ਜਿਹੜੀ ਬਾਅਦ ਵਿੱਚ ਸੀਗੀ ਕਿ ਪੰਜਾਬੀ ਗਾਇਕ ਇੱਥੇ ਪਹੁੰਚੀ। ਹੁਣ ਮੈਂ ਤੁਹਾਨੂੰ ਦੱਸਦਾ ਇਹ ਵੀਡੀਓ ਕਿਹੜੀ ਜਗ੍ਹਾ ਦੀ ਹੈ।
ਇਹ ਵੀਡੀਓ ਹੈਗੀ ਸਿੰਘ ਸਭਾ ਗੁਰਦੁਆਰਾ ਜਲੰਧਰ, ਉਹਦੇ ਬਿਲਕੁਲ ਸਾਹਮਣੇ ਦੀ ਵੀਡੀਓ ਆ। ਔਰ ਇਹ ਵੀਡੀਓ ਕਿਸ ਦਿਨ ਦੀ ਆ, ਤੁਹਾਨੂੰ ਸਭ ਨੂੰ ਪਤਾ ਹੈ ਕਿ 3 ਕੁ ਮਹੀਨੇ ਪਹਿਲਾਂ, 2.5-3 ਮਹੀਨੇ ਪਹਿਲਾਂ ਮੇਰੇ ਭਾਬੀ ਜੀ ਰੇਸ਼ਮ ਕੌਰ ਜੀ, ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਹੜੇ ਹੰਸ ਭਾਜੀ ਦੇ ਮਿਸਿਜ ਨੇ। ਔਰ ਉਹਨਾਂ ਦੇ ਭੋਗ ਦੀ ਜਿਹੜੀਆਂ ਰਸਮਾਂ ਸਨ, ਉਹ ਸਿੰਘ ਸਭਾ ਗੁਰਦੁਆਰਾ ਜਲੰਧਰ ਦੇ ਵਿੱਚ ਕੀਤੀਆਂ ਗਈਆਂ ਸਨ। ਉੱਥੇ ਹਰ ਵਰਗ ਦੇ ਲੋਕੀ ਪਹੁੰਚੇ, ਗਾਉਣ ਵਾਲੇ, ਐਕਟਰ, ਰਾਜਨੀਤਿਕ ਲੋਕ, ਹਰ ਵਰਗ ਦੇ ਉੱਥੇ ਲੋਕ ਪਹੁੰਚੇ ਤੇ ਇਹ ਵੀ ਕੁੜੀ ਉਹਨਾਂ ਵਾਂਗ ਉੱਥੇ ਪਹੁੰਚੀ ਸੀ। ਪਰ ਕਿਸੇ ਕੁੱਤੇ ਹਰਾਮਜ਼ਾਦੇ ਨੇ ਇਸੇ ਹੀ ਵੀਡੀਓ ਨੂੰ ਚੱਕ ਕੇ ਦੇਖੋ ਪਿੱਛੇ ਕੀ ਬਕਵਾਸ ਕੀਤੀ ਹੈ। ਔਰ ਉਹੋ ਜਿਹੇ ਲੋਕ ਅਸੀਂ ਆ, ਕਮੈਂਟ ਵੀ ਉਹੋ ਜਿਹੇ ਕਰਨ ਲੱਗ ਜਾਂਦੇ, ਅਸੀਂ ਲਕੀਰ ਦੇ ਫਕੀਰ ਹੋ ਜਾਂਦੇ। ਕੁਛ ਇੱਕ ਕਮੈਂਟ ਹਨ ਜਿਨ੍ਹਾਂ ਨੇ ਦੱਸਿਆ ਕਿ ਇਹ ਹੰਸਰਾਜ ਹੰਸ ਉਹਨਾਂ ਦੀ ਮਿਸਿਜ ਦੇ ਭੋਗ ਤੇ ਆਈ ਸੀ ਉਹ ਵੀਡੀਓ, ਪਰ ਜ਼ਿਆਦਾਤਰ ਲੋਕਾਂ ਨੇ ਬਕਵਾਸ ਹੀ ਕੀਤੀ ਹੋਈ ਆ, ਫੜੇ ਜਾਣਗੇ, ਦੇਖੋ ਜਿਹੜਾ ਟਾਈਟਲ ਲਿਖਿਆ, ਕਿਉਂਕਿ ਅਸੀਂ ਲਕੀਰ ਦੇ ਫਕੀਰ ਹੋ ਜਾਂਦੇ ਆ। ਕਮੈਂਟ ਕਰਨ ਵਾਲੇ ਜਾਂ ਵੀਡੀਓ ਦੇਖਣ ਵਾਲੇ ਵੀ ਦੇਖਦੇ ਚਾਖਦੇ ਕੁਛ ਨਹੀਂ, ਬਸ ਸ਼ੁਰੂ ਹੋ ਜਾਂਦੇ ਨੇ। ਸੋ ਇੱਕ ਵਾਰੀ ਫਿਰ ਮੈਂ ਜਾਣ ਤੋਂ ਪਹਿਲਾਂ ਦੱਸਣਾ ਚਾਹੁੰਦਾ, ਇਹ ਵੀਡੀਓ ਹੈਗੀ ਆ ਮੇਰੇ ਭਾਬੀ ਰੇਸ਼ਮਾ ਜੀ ਦਾ। ਤੁਹਾਨੂੰ ਪਤਾ 2.5-3 ਮਹੀਨੇ ਪਹਿਲਾਂ ਦੇਹਾਂਤ ਹੋ ਗਿਆ ਸੀ ਔਰ ਭਾਬੀ ਜੀ ਦੇ ਭੋਗ ਤੇ ਇਹ ਕੁੜੀ ਜਲੰਧਰ ਆਈ ਸੀ। ਇਹ ਵੀਡੀਓ ਸਿੰਘ ਸਭਾ ਗੁਰਦੁਆਰਾ ਜਲੰਧਰ ਦੇ ਬਿਲਕੁਲ ਬਾਹਰ ਦੀ ਫੋਟੋ ਆ, ਜਦੋਂ ਇਹ ਐਂਟਰ ਹੋਣ ਲੱਗੀ ਸੀ ਅੰਦਰ, ਤੇ ਸਾਰੇ ਕਲਾਕਾਰ ਇਦਾਂ ਹੀ ਐਂਟਰ ਹੁੰਦੇ ਨੇ, ਮੀਡੀਆ ਤੋਂ ਕਈ ਲੋਕੀ ਬਚਣਾ ਚਾਹੁੰਦੇ ਨੇ। ਸੋ ਇਸੇ ਤਰ੍ਹਾਂ ਇਹ ਕੁੜੀ ਜਾ ਰਹੀ ਸੀ। ਦੇਖੋ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੀ ਵੀਡੀਓ ਨੂੰ ਕਿੱਥੇ ਜੋੜ ਦਿੱਤਾ ਤੁਸੀਂ, ਹੋਟਲਾਂ ਦੇ ਵਿੱਚ ਧੰਦੇ ਵਾਲੀਆਂ ਕੁੜੀਆਂ ਦਾ ਜ਼ਿਕਰ ਕਰ ਕਰਕੇ ਦੇਖੋ ਜੀ, ਅਖੇ ਫੜੀ ਗਈ ਹੋਟਲ ਦੇ ਵਿੱਚ ਤੇ ਇਹ ਤੇ ਉਹ। ਬਕਵਾਸ ਕਰਨ ਲੱਗੇ ਮਾੜੀ ਮੋਟੀ ਸ਼ਰਮ ਕਰਿਆ ਕਰੋ। ਤੁਹਾਡੇ ਘਰ ਵੀ ਧੀਆਂ ਨੇ, ਭੈਣਾਂ ਨੇ, ਤੁਹਾਡੀ ਮਾਂ ਹੋਏਗੀ, ਤੁਹਾਡੀ ਵਾਈਫ ਹੋਏਗੀ, ਉਹਨਾਂ ਬਾਰੇ ਇਹੋ ਜਿਹੀ ਬਕਵਾਸ ਕਰ ਲਿਆ ਕਰੋ। ਮੈਂ ਤਲਖੀ ਭਰੀਆਂ ਗੱਲਾਂ ਤਦ ਅੱਜ ਕਰ ਰਿਹਾ, ਮੈਨੂੰ ਗੁੱਸਾ ਹੀ ਬਹੁਤ ਆਇਆ ਇਹ ਵੀਡੀਓ ਦੇਖ ਕੇ। ਯਾਰ ਕੀ ਅਸੀਂ ਕਰਨਾ ਚਾਹੁੰਦੇ, ਕੀ ਸਾਬਤ ਕਰਨਾ ਚਾਹੁੰਦੇ? ਤੁਸੀਂ ਥੋੜ੍ਹੇ ਜਿਹੇ ਵਿਊ ਲੈਣ ਵਾਸਤੇ ਜਾਂ ਥੋੜ੍ਹੇ ਬਹੁਤੇ ਪੈਸੇ ਕਮਾਉਣ ਵਾਸਤੇ ਲੋਕਾਂ ਦੀਆਂ ਇੱਜ਼ਤਾਂ ਨੂੰ ਕਿਉਂ ਰੋਲਦੇ ਹੋ? ਮੈਨੂੰ ਬੜਾ ਦੁੱਖ ਲੱਗਾ। ਕੌਰ ਵੀ ਮੇਰੀਆਂ ਛੋਟੀਆਂ ਭੈਣਾਂ ਵਰਗੀ ਆ, ਸਾਡੇ ਬੱਚਿਆਂ ਵਰਗੀ ਆ। ਬੇਟਾ, ਮੈਂ ਤੁਹਾਡੀ ਇਸ ਵੀਡੀਓ ਦਾ ਸਪਸ਼ਟੀਕਰਨ ਦੇਣਾ ਚਾਹਿਆ ਔਰ ਮਾਫੀ ਵੀ ਚਾਹੁੰਦਾ ਕਿ ਤੁਸੀਂ ਸਾਡੇ ਫੰਕਸ਼ਨ ਤੇ ਆਏ ਸੀ, ਪਰ ਕਿਸੇ ਹਰਾਮਜ਼ਾਦੇ ਨੇ ਇਹ ਵੀਡੀਓ ਚੱਕ ਕੇ ਇਹਦੀ ਸ਼ਕਲ ਹੀ ਬਦਲ ਦਿੱਤੀ। ਸੋ ਸਾਰੇ ਵਿਊਵਰਸ ਨੂੰ ਮੈਂ ਕਹਾਂਗਾ ਕਿ ਥੋੜ੍ਹਾ ਬਹੁਤਾ ਤੁਸੀਂ ਵੀ ਅਕਲ ਨੂੰ ਹੱਥ ਮਾਰਿਆ ਕਰੋ, ਵੀਡੀਓ ਨੂੰ ਦੇਖ ਚਾਖ ਲਿਆ ਕਰੋ, ਫਿਰ ਕਮੈਂਟ ਕਰਨੇ ਸ਼ੁਰੂ ਕਰਿਆ ਕਰੋ। ਸਤਿ ਸ਼੍ਰੀ ਅਕਾਲ।